ਰਾਤ ਜਿਹੜੇ ਦੋ ਇਨਸੀਡੈਂਟ ਸੈਪਰੇਟ ਫਾਇਰਿੰਗ ਇਨਸੀਡੈਂਟ ਪਟਿਆਲਾ ਜੇਅਰਪੋਰਟ ਹੋਈ ਸੀ ਜੀ ਡਿਸਟ੍ਰਿਕਟ ਪਟਿਆਲਾ ਟੋਲ ਪਲਾਜ਼ਾ ਤੇ ਫਾਇਰਿੰਗ ਹੋਈ ਸੀ ਜੀ ਅਰਾਊਂਡ ਸਾਢੇ 12 ਦੇ ਕਰੀ ਜੀ ਜਿਹਦੇ ਚ ਜੋ EMPLOYEES ਨਾਲ ਝਗੜਾ ਕਰਕੇ ਦੋ ਵਿਅਕਤੀ ਇੱਕੋ ਫਾਈਟਿੰਗ ਕਰਕੇ ਹਸਪਤਾਲ ਭੇਜ ਕੇ ਲੈ ਗਏ ਉਸ ਤੋਂ ਬਾਅਦ ਸਿਟੀ ਸੈਂਟਰ ਫਾਇਰਿੰਗ ਨਾਲ ਪਟਿਆਲਾ ਰਾਜਪੁਰਾ ਦੇ ਜੀ ਨਲਾਸ ਰੋਡ ਦੇ ਠੇਕਾ ਹੈਗਾ ਠੇਕੇ ਤੋਂ ਉਹਨਾਂ ਨੇ ਫਾਇਰਿੰਗ ਕੀਤੀ ਜਿਹਦੇ ਚ ਇੱਕ ਮੁਲਾਜ਼ਮ ਜਿਹੜਾ ਹੈਗਾ ਕੈਂਦਾ ਜਿਹੜਾ ਉਹਨਾਂ ਦਾ ਇੰਜਰਡ ਹੋਇਆ ਔਰ ਜਿਹੜਾ ਅਨਫੋਰਚੂਨੇਟਲੀ ਉਹ ਉਹ ਦੇ ਆਊਟ ਆਫ ਡੇਂਜਰ ਹੈ ਬਟ ਅੰਡਰ ਟਰੀਟਮੈਂਟ ਹੈ। ਤੋਂ ਇਮੀਡੀਏਟਲੀ ਰਿਸਪੌਂਡਿੰਗ ਟੂ ਥੈਟ ਇਨਫੋਰਮੇਸ਼ਨ ਜਿਹੜੀਆਂ ਦੋਨੋਂ ਇਨਫੋਰਮੇਸ਼ਨਸ ਆਈਆਂ ਤਾਂ ਉਹਦੇ ਅਸੀਂ ਵਾਸਤੇ ਸੀ ਟੀਮਸ ਬਣਾਈਆਂ। ਡੀਐਸਪੀ ਰਾਜਪੁਰਾ ਦੇ ਅੰਡਰ ਉਹਨਾਂ ਦੀ ਕਮਾਂਡ ਹੇਡ। ਜੀ। ਤਾਂ ਉਹ ਰਾਤ ਤੋਂ ਹੀ ਟੀਮ ਜਿਹੜੀਆਂ ਇੱਥੇ ਲੱਗੀਆਂ ਹੋਈਆਂ ਸੀਗੀਆਂ ਇਹਨਾਂ ਨੂੰ ਮਕਦਮੇ ਨੂੰ ਟ੍ਰੇਸ ਕਰਨ ਵਾਸਤੇ। ਜੀ। ਤੋਂ ਅ ਅੱਜ ਇਹਨਾਂ ਨੂੰ ਇਨਫੋਰਮੇਸ਼ਨ ਆਈ ਕਿ ਬਨੂੜ ਦੇ ਵਿੱਚ ਕੋਈ ਨਾ ਦੀ ਸ਼ੱਕੀ ਮੂਵਮੈਂਟ ਨਜ਼ਰ ਆਈ ਹੈ ਜਿਹੜੇ ਦੋ ਵਿਅਕਤੀ ਨੇ ਤਾਂ ਰਿਸਪੌਂਡਿੰਗ ਟੂ दैट ਇਨਫੋਰਮੇਸ਼ਨ ਜਦੋਂ ਇਹਨਾਂ ਨੂੰ ਇੰਟਰਸੈਪਟ ਕੀਤਾ ਗਿਆ ਤਾਂ ਇਹਨਾਂ ਨੇ ਅਪੀਲ ਕੀਤੀ ਟੀਮਜ਼ ਨੇ ਕਿ ਤੁਸੀਂ ਸਰੈਂਡਰ ਕਰੋ ਬਟ ਇਨਸਟੈਡ ਆਫ ਥੇ ਅ ਟੂ ਨਾਟ ਫਾਇਰਿੰਗ ਕੀਤੀ ਟੀਮ ਤੇ ਤਾਂ ਆਪਣੇ ਬਚਾ ਦੇ ਵਿੱਚ ਰਿਸਪੌਂਡ ਕਰਦੇ ਹੋਏ ਪੁਲਿਸ ਟੀਮ ਨੇ ਜਦੋਂ ਰਿਸਪੌਂਡ ਕੀਤਾ ਤਾਂ ਉਹਨਾਂ ਦੇ ਗਨ ਸ਼ਾਟ ਇੰਜਰੀਜ਼ ਹੋਈਆਂ ਉਹ ਅਸੀਂ ਚੈੱਕ ਕਰਾਂਗੇ ਸਰ ਦੋ ਦੇ ਹੋਈ ਹੈ ਦੋ ਦੇ ਹੋਈ ਹੈ ਇੱਕ ਦੇ ਹੋਈ ਹੈ ਇੱਕ ਦੇ ਹੋਈ ਆ ਬਾਕੀ ਡਿਟੇਲ ਤੁਹਾਨੂੰ ਉਸ ਅਕੋਰਡਿੰਗ ਵੀ ਸ਼ੇਅਰ ਸਰਜੀਪ ਮਖਿਆ ਜਾਂ ਰਮਨਦੀਪ ਹੈ ਇਹ ਦੋ ਜਿਹੜੇ ਹੈਗੇ ਦੀਪਕ ਤੇ ਰਮਨਦੀਪ ਇਹਦੇ ਵਿੱਚ ਕਿਹਦੇ ਫਾਇਰਿੰਗ ਹੋਈ ਦੋ ਦੋ ਵਿਅਕਤੀ ਨੇ ਉਹ ਤੁਹਾਨੂੰ ਅੱਗੇ ਦੀਪਕ ਦੇ ਬੇਸਿਕਲੀ ਰਿਪੋਰਟ ਹੋਇਆਗਾ ਸਰ ਲੋਕਲਾਈਜ਼ ਨੇ ਕਿ ਕਿਤੇ ਬਾਅਦ ਦੇ ਇਹ ਜੋ ਇਹ ਜਲੰਧਰੀ ਦੇ ਰਹਿਣ ਵਾਲਾ ਹੈਗਾ ਰਮਨਦੀਪ ਬਠਿੰਡੇ ਦਾ ਹੈਗਾ ਅਮਰਗੜ ਪਿੰਡ ਹੈਗਾ ਇਹਦਾ ਹੂੰ ਤੋ ਆਇਡੈਂਟੀਫਾਈ ਹੋਏ ਹੈ ਤੇ 24 ਘੰਟੇ ਦੇ ਵਿੱਚ ਹੀ ਜਿਹੜਾ ਇਹ ਪੁਲਿਸ ਟੀਮ ਨੇ ਰਿਸਪੌਂਡ ਕਰਦੇ ਹੋਏ ਪ੍ਰੋਐਕਟਿਵਲੀ ਇਹਨੂੰ ਅੰਤਤਕ ਐਫਰਟ ਕਰਦੇ ਹੋਏ ਇਹਨੂੰ ਟ੍ਰੇਸ ਕੀਤਾ ਹੈ ਅਸ਼ਵੀਰ ਸਾਹਿਬ ਇਹ ਕਿਹੜੀ ਗੈਂਗ ਤੋਂ ਸੰਬੰਧ ਰੱਖਦੇ ਹੁਣ ਤੱਕ ਦੀ ਇਨਵੈਸਟੀਗੇਸ਼ਨ ਇਨੀਸ਼ੀਅਲੀ ਇਨਵੈਸਟੀਗੇਸ਼ਨ ਜੇ ਆਪਾਂ ਗੱਲ ਕਰੀਏ ਇਹਨਾਂ ਕੋਲ ਇਲੀਗਲ ਪਿਸਟਲ ਵੀ ਸੀਗੀ ਕਿਹੜੀ ਗੈਂਗ ਤੋਂ ਇਹ ਜਿਹੜੇ ਕਿਹੜੀ ਗੈਂਗਸਟਰ ਦੇ ਨਾਲ ਜੁੜੇ ਹੋਏ ਤੇ ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਬਟ ਬੜਾ ਰੈਕਲੈਸ ਬਿਹੇਵੀਅਰ ਸੀਗਾ ਇਹਨਾਂ ਦਾ 1 ਘੰਟੇ ਦੇ ਵਿੱਚ ਇਹ ਦੋ ਜਗ੍ਹਾ ਫਾਇਰਿੰਗ ਕਰ ਚੁੱਕੇ ਸੀਗੇ ਤਾਂ ਸਾਡੇ ਇਹ ਜਾ ਇਹ ਸਾਰੇ ਬੰਦੇ ਅਰੈਸਟ ਹੋਏ ਆ ਉਹਦੇ ਚ ਸਾਡੇ ਦੋ ਮੈਸੇਜ ਨੇ ਫਰਸਟ ਮੈਸੇਜ ਇਜ਼ ਫॉर ਪਬਲਿਕ ਕਿ ਸੀਐਮ ਸਾਹਿਬ ਪੰਜਾਬ ਡੀਜੀਪੀ ਸਾਹਿਬ ਪੰਜਾਬ ਡੀਆਈਜੀ ਪਟਿਆਲਾ ਰੇਂਜ ਤੇ ਐਸਐਸਪੀ ਸਾਹਿਬ ਦੀ ਕਮਾਂਡ ਹੇਠ ਅਸੀਂ ਪੂਰੀ ਤਰ੍ਹਾਂ ਪ੍ਰੋਐਕਟਿਵ ਅਲਰਟ ਹੈ ਟੂ ਇਨਸ਼ੋਰ ਸੇਫਟੀ ਐਂਡ ਸਕਿਉਰਿਟੀ ਆਫ ਪਬਲਿਕ ਸੋ ਸੈਕੰਡ ਸਟਰਨ ਵਾਰਨਿੰਗ ਜਿਹੜਾ ਮੈਸੇਜ ਹੈਗਾ ਫਾਰ ਕ੍ਰਿਮੀਨਲ ਐਗੈਂਡਾ ਕਿ ਕਿਸੇ ਵੀ ਤਰੀਕੇ ਦੀ ਬਦਮਾਸ਼ੀ ਜਾਂ ਗੈਂਗਸਟਰਵਾਦ ਉਹਨੂੰ ਟਾਰਗੇਟ ਨਹੀਂ ਕੀਤਾ ਜਾਊਗਾ ਤੇ ਸ਼ਕਤੀ ਨਾਲ ਉਹਦੇ ਤੇ ਰਿਸਪੌਂਡ ਕੀਤਾ ਜਾਊਗਾ ਪਾਸ ਰਿਕਾਰਡ ਕੁਝ ਰਿਹਾ ਨਾ ਤਾਂ ਕਹਿੰਦੇ ਕੋਈ ਜਾਣਕਾਰੀ ਨਹੀਂ ਹੋ ਰਹੀ ਇਨਵੈਸਟੀਗੇਸ਼ਨ ਦੇ ਸਰ ਰੈਫਰ ਕੀਤਾ ਜਾ ਰਿਹਾ ਸਰ ਰੈਫਰ ਕੀਤਾ ਜਾ ਰਿਹਾ ਇਹਨਾਂ ਨੂੰ ਇਹ ਹਸਪੀਟਲ ਵਾਲੇ ਮੈਟਰ ਸਰ ਗੋਲੀ ਕਿਹਨੂੰ ਲੱਗੀ ਹੈ ਗੋਲੀ ਦੀ ਦੀਪਕ ਦੀਪਕ ਨੂੰ ਲੱਗੀ ਹੈ ਸਰ ਗੋਲੀ ਜੋ ਇਨੀਸ਼ੀਅਲੀ ਰਿਪੋਰਟ ਹੋਇਆ ਦੀਪਕ ਨੂੰ ਬਾਕੀ ਇਹਨੂੰ ਅਸੀਂ ਜਦੋਂ ਹਸਪੀਟਲ 'ਚ ਐਡਮਿਟ ਕਰਵਾਵਾਂਗੇ ਤੁਹਾਡੇ ਨਾਲ ਪੂਰੀ ਡਿਟੇਲਡ ਜਿਹੜੀ ਇਨਫੋਰਮੇਸ਼ਨ ਆ ਉਸੇ ਸਰ ਇੱਕ ਹੋਰ ਸਵਾਲ ਹੈ ਅਹਿਮ ਇਹਨਾਂ ਦੀ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਹੈਗੀ ਹੈ ਹਜੇ ਤੱਕ ਜੇ ਗੱਲ ਕਰੀ ਆਪਾਂ ਕ੍ਰਿਮੀਨਲ ਬੈਕਗ੍ਰਾਉਂਡ ਰਿਪੋਰਟ ਹੋਈ ਹੈ ਬਟ ਅਲਟੀਮੇਟਲੀ ਉਹਨੂੰ ਵੈਰੀਫਾਈ ਕੀਤਾ ਜਾਵੇਗਾ ਕਨਸਰਨ ਥਾਣਿਆਂ ਨਾਲ ਜਿਹੜੇ ਥਾਣਿਆਂ ਨਾਲ ਸਬੰਧਤ ਨੇ ਉੱਥੋਂ ਪਤਾ ਕੀਤਾ ਜਾਵੇਗਾ ਇਹਨਾਂ ਤੇ ਕਿਹੜੇ ਕਿਹੜੇ ਪਰਚੇ ਜਿਹੜੇ ਪੁਰਾਣੇ ਦਰਜ ਹੈਗੇ ਜਿਵੇਂ ਤੁਸੀਂ ਕਹਿ ਰਹੇ ਹੋ ਬਠਿੰਡਾ ਤੋਂ ਇੱਕ ਇੱਕ ਜਲੰਧਰ ਤੋਂ ਆਏ ਤੇ ਉੱਥੇ ਵੀ ਕੁਝ ਕਰਾਸ ਚੈੱਕ ਕੀਤਾ ਜਾ ਰਿਹਾ ਉੱਥੇ ਵੀ ਪਤਾ ਕੀਤਾ ਜਾ ਰਿਹਾ ਕਿ ਉੱਥੇ ਦੇ ਕੋਈ ਸਿਕਨਾ ਕੋਈ ਬੈਕਗ੍ਰ

ਰਾਤ ਜਿਹੜੇ ਦੋ ਇਨਸੀਡੈਂਟ ਸੈਪਰੇਟ ਫਾਇਰਿੰਗ ਇਨਸੀਡੈਂਟ ਪਟਿਆਲਾ ਜੇਅਰਪੋਰਟ ਹੋਈ ਸੀ ਜੀ ਡਿਸਟ੍ਰਿਕਟ ਪਟਿਆਲਾ ਟੋਲ ਪਲਾਜ਼ਾ ਤੇ ਫਾਇਰਿੰਗ ਹੋਈ ਸੀ ਅਰਾਊਂਡ 12:30 ਦੇ ਕਰੀਬ ਜੀ ਜਿਹਦੇ ਚ ਦੋ EMPLOYEES ਨਾਲ ਝਗੜਾ ਕਰਕੇ ਦੋ ਵਿਅਕਤੀ ਇੱਕੋ ਫਾਇਰਿੰਗ ਕਰਕੇ ਸਾਰ ਪਿਆ ਕੇ ਲਿਆ ਜੀ ਸਵੇਰ ਨੂੰ ਇੱਕ ਫਾਇਰਿੰਗ ਨਾਲ ਪਟਿਆਲਾ ਰਾਜਪੁਰਾ ਦੇ ਜੀ ਨਲਾਸ ਰੂਟ ਦੇ ਠੇਕਾ ਹੈਗਾ ਠੇਕੇ ਤੋਂ ਉਹਨਾਂ ਨੇ ਫਾਇਰਿੰਗ ਕੀਤੀ ਜਿਹਦੇ ਇੱਕ ਮੁਲਾਜ਼ਮ ਜਿਹੜਾ ਹੈਗਾ ਟੈਂਡਾ ਜਿਹੜਾ ਉਹਨਾਂ ਦਾ ਇੰਜਰਡ ਹੋਇਆ ਜਿਹੜਾ ਅਨਫੋਰਚੂਨੇਟਲੀ ਉਹ ਉਹ ਦੇ ਆਊਟ ਆਫ ਡੇਂਜਰ ਹੈ ਬਟ ਅੰਡਰ ਟ੍ਰੀਟਮੈਂਟ ਹੈ। ਤੋਂ ਇਮੀਡੀਏਟਲੀ ਰਿਸਪੌਂਡਿੰਗ ਟੂ ਥੈਟ ਇਨਫੋਰਮੇਸ਼ਨ ਜਿਹੜੀਆਂ ਦੋਨੋਂ ਇਨਫੋਰਮੇਸ਼ਨਸ ਆਈਆਂ ਜੇ ਤਾਂ ਉਹਦੇ ਅਸੀਂ ਵਾਸਤੇ ਸੀ ਟੀਮਸ ਬਣਾਈਆਂ। ਡੀਐਸਪੀ ਰਾਜਪੁਰਾ ਦੇ ਅੰਡਰ ਉਹਨਾਂ ਦੀ ਕਮਾਂਡ ਹੇਡ। ਜੀ ਤਾਂ ਉਹ ਰਾਤ ਤੋਂ ਹੀ ਟੀਮਸ ਜਿਹੜੀਆਂ ਇੱਥੇ ਲੱਗੀਆਂ ਹੋਈਆਂ ਸੀਗੀਆਂ ਇਹਨਾਂ ਨੂੰ ਮਕਦਮੇ ਨੂੰ ਟ੍ਰੇਸ ਕਰਨ ਵਾਸਤੇ। ਜੀ। ਤੋਂ ਅ ਅੱਜ ਇਹਨਾਂ ਨੂੰ ਇਨਫੋਰਮੇਸ਼ਨ ਆਈ ਕਿ ਬਨੂੜ ਦੇ ਵਿੱਚ ਕੋਈ ਨਾ ਦੀ ਸ਼ੱਕੀ ਮੂਵਮੈਂਟ ਨਜ਼ਰ ਆਈ ਹੈ ਜਿਹੜੇ ਦੋ ਵਿਅਕਤੀ ਨੇ ਤਾਂ ਰਿਸਪੌਂਡਿੰਗ ਟੂ 댓 ਇਨਫੋਰਮੇਸ਼ਨ ਜਦੋਂ ਇਹਨਾਂ ਨੂੰ ਇੰਟਰਸੈਪਟ ਕੀਤਾ ਗਿਆ ਤਾਂ ਇਹਨਾਂ ਨੇ ਅਪੀਲ ਕੀਤੀ ਟੀਮਜ਼ ਨੇ ਕਿ ਤੁਸੀਂ ਸਰੈਂਡਰ ਕਰੋ ਬਟ ਇਨਸਟੈਡ ਆਫ 댓 ਉਹਨਾਂ ਨੇ ਫਾਇਰਿੰਗ ਕੀਤੀ ਟੀਮ ਤੇ ਤਾਂ ਆਪਣੇ ਬਚਾ ਦੇ ਵਿੱਚ ਰਿਸਪੌਂਡ ਕਰਦੇ ਹੋਏ ਪੁਲਿਸ ਟੀਮ ਨੇ ਜਦੋਂ ਰਿਸਪੌਂਡ ਕੀਤਾ ਤਾਂ ਉਹਨਾਂ ਦੇ ਗਨ ਸ਼ਾਟ ਇੰਜਰੀਜ਼ ਹੋਈਆਂ ਬਹੁਤੀ ਚੈੱਕ ਕਰਾਂਗੇ ਸਰ ਦੋ ਦੇ ਹੋਈ ਹੈ ਦੋ ਦੇ ਹੋਈ ਹੈ ਇੱਕ ਦੇ ਹੋਈ ਹੈ ਇੱਕ ਦੇ ਹੋਈ ਆ ਬਾਕੀ ਡਿਟੇਲ ਤੁਹਾਨੂੰ ਉਸ ਅਕੋਰਡਿੰਗਲੀ ਸ਼ੇਅਰ ਸਰਜੀਪ ਮਧਿਆ ਜਾਂ ਰਮਨਦੀਪ ਹੈ ਇਹ ਦੋ ਜਿਹੜੇ ਹੈਗੇ ਦੀਪਕ ਤੇ ਰਮਨਦੀਪ ਇਹਦੇ ਵਿੱਚ ਕਿਹਦੇ ਫਾਇਰਿੰਗ ਹੋਈ ਦੋ ਦੋ ਵਿਅਕਤੀ ਨੇ ਉਹ ਤੁਹਾਨੂੰ ਅੱਗੇ ਦੀਪਕ ਦੇ ਬੇਸਿਕਲੀ ਰਿਪੋਰਟ ਹੋਇਆਗਾ ਸਰ ਲੋਕਲਾਈਜ਼ ਨੇ ਕਿ ਕਿਤੇ ਬਾਅਦ ਦੇ ਜੋ ਇਹ ਜਲੰਧਰੀ ਦੇ ਰਹਿਣ ਵਾਲਾ ਹੈਗਾ ਰਮਨਦੀਪ ਬਠਿੰਡੇ ਦਾ ਹੈਗਾ ਅਮਰਗੜ ਪਿੰਡ ਹੈਗਾ ਇਹਦਾ ਹੂੰ ਤੋ ਆਇਡੈਂਟੀਫਾਈ ਹੋਇਆ ਤੇ 24 ਘੰਟੇ ਦੇ ਵਿੱਚ ਹੀ ਜਿਹੜਾ ਇਹ ਪੁਲਿਸ ਟੀਮ ਨੇ ਰਿਸਪੌਂਡ ਕਰਦੇ ਹੋਏ ਪ੍ਰੋਐਕਟਿਵਲੀ ਇਹਨੂੰ ਅੰਤ ਤੱਕ ਐਫਰਟ ਕਰਦੇ ਹੋਏ ਇਹਨੂੰ ਟ੍ਰੇਸ ਕੀਤਾ ਹੈ ਅਸ਼ਵੀਰ ਸਾਹਿਬ ਇਹ ਕਿਹੜੀ ਗੈਂਗ ਤੋਂ ਸੰਬੰਧ ਰੱਖਦੇ ਹੁਣ ਤੱਕ ਦੀ ਇਨਵੈਸਟੀਗੇਸ਼ਨ ਇਨੀਸ਼ੀਅਲੀ ਇਨਵੈਸਟੀਗੇਸ਼ਨ ਜੇ ਆਪਾਂ ਗੱਲ ਕਰੀਏ ਇਹਨਾਂ ਕੋਲ ਇਲੀਗਲ ਪਿਸਟਲ ਵੀ ਸੀਗੇ ਕਿਹੜੀ ਗੈਂਗ ਤੋਂ ਇਹ ਜਿਹੜੇ ਕਿਹੜੀ ਗੈਂਗਸਟਰ ਦੇ ਨਾਲ ਜੁੜੇ ਹੋਏ ਤੇ ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਬਟ ਬੜਾ ਰੈਕਲੈਸ ਬਿਹੇਵੀਅਰ ਸੀਗਾ ਇਹਨਾਂ ਦਾ 1 ਘੰਟੇ ਦੇ ਵਿੱਚ ਇਹ ਦੋ ਜਗ੍ਹਾ ਫਾਇਰਿੰਗ ਕਰ ਚੁੱਕੇ ਸੀਗੇ ਤਾਂ ਸਾਡੇ ਇਹ ਬੇਸਿਕਲੀ ਜੋ ਇਹ ਘਟਨਾ ਹੋਈ ਹੈ ਜਾਂ ਇਹ ਸਾਰੇ ਬੰਦੇ ਅਰੈਸਟ ਹੋਏ ਆ ਉਹਦੇ ਸਾਡੇ ਦੋ ਮੈਸੇਜ ਨੇ ਫਰਸਟ ਮੈਸੇਜ ਇਜ਼ ਫॉर ਪਬਲਿਕ ਕਿ ਸੀਐਮ ਸਾਹਿਬ ਪੰਜਾਬ ਡੀਜੀਪੀ ਸਾਹਿਬ ਪੰਜਾਬ ਡੀਆਈਜੀ ਪਟਿਆਲਾ ਰੇਂਜ ਤੇ ਐਸਐਸਪੀ ਸਾਹਿਬ ਦੀ ਕਮਾਂਡ ਹੇਠ ਅਸੀਂ ਪੂਰੀ ਤਰ੍ਹਾਂ ਪ੍ਰੋਐਕਟਿਵ ਅਲਰਟ ਹੈ ਟੂ ਇਨਸ਼ੋਰ ਸੇਫਟੀ ਐਂਡ ਸਕਿਉਰਿਟੀ ਆਫ ਪਬਲਿਕ ਸੋ ਸੈਕੰਡ ਸਟਰਨ ਵਾਰਨਿੰਗ ਜਿਹੜਾ ਮੈਸੇਜ ਹੈਗਾ ਫਾਰ ਕ੍ਰਿਮੀਨਲ ਐਗੈਂਡਾ ਕਿ ਕਿਸੇ ਵੀ ਤਰੀਕੇ ਦੀ ਬਦਮਾਸ਼ੀ ਜਾਂ ਗੈਂਗਸਟਰਵਾਦ ਉਹਨੂੰ ਟਾਰਗੇਟ ਨਹੀਂ ਕੀਤਾ ਜਾਊਗਾ ਤੇ ਸ਼ਕਤੀ ਨਾਲ ਉਹਦੇ ਤੇ ਰਿਸਪੌਂਡ ਕੀਤਾ ਜਾਊਗਾ ਪਾਸ ਰਿਕਾਰਡ ਕੁਝ ਰਹਿ ਹੈ ਨਾ ਅ ਤੱਕ ਹਲੇ ਤਾਂ ਕੋਈ ਜਾਣਕਾਰੀ ਨਹੀਂ ਹੋਈ ਇਨਵੈਸਟੀਗੇਸ਼ਨ ਦੇ ਸਰ ਰੈਫਰ ਕਿਤੇ ਜਾ ਰਹਾ ਸਰ ਰੈਫਰ ਕਿਤੇ ਕਿਤਾ ਜਾ ਰਹੇ ਨੇ। ਉਹ ਇਹ ਹਸਪੀਟਲ ਵਾਲੇ ਮੈਟਰ ਸਰ ਗੋਲੀ ਕਿਹਨੂੰ ਲੱਗੀ ਹੈ ਗੋਲੀ? ਦੀਪਕ ਦੀਪਕ ਨੂੰ ਰਗੀ ਸਰ ਗੋਲੀ ਜੋ ਇਨੀਸ਼ੀਅਲੀ ਰਿਪੋਰਟ ਹੋਇਆ ਦੀਪਕ ਨੂੰ। ਬਾਕੀ ਇਹਨੂੰ ਅਸੀਂ ਜਦੋਂ ਹਸਪੀਟਲ 'ਚ ਐਡਮਿਟ ਕਰਵਾਵਾਂਗੇ ਤੁਹਾਡੇ ਨਾਲ ਪੂਰੀ ਡਿਟੇਲਡ ਜਿਹੜੀ ਇਨਫੋਰਮੇਸ਼ਨ ਹੋਊਗੀ। ਯੂਜੀ ਸਰ ਇੱਕ ਹੋਰ ਸਵਾਲ ਹੈ ਅਹਿਮ। ਇਹਨਾਂ ਦੀ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਹੈਗੀ ਹੈ ਹਜੇ ਤੱਕ ਜੇ ਗੱਲ ਕਰੀ ਆਪਾਂ? ਕ੍ਰਿਮੀਨਲ ਬੈਕਗ੍ਰਾਉਂਡ ਰਿਪੋਰਟ ਹੋਈ ਹੈ ਬਟ ਅਲਟੀਮੇਟਲੀ ਉਹਨੂੰ ਵੈਰੀਫਾਈ ਕੀਤਾ ਜਾਵੇਗਾ ਕਨਸਰਨ ਥਾਣਿਆਂ ਨਾਲ। ਤਾਂ ਜਿਹੜੇ ਥਾਣਿਆਂ ਨਾਲ ਸਬੰਧਤ ਨੇ ਉੱ ਉੱਥੇ ਵੀ ਕੁਝ ਕ੍ਰਾਸ ਚੈੱਕ ਕੀਤਾ ਜਾ ਰਿਹਾ ਉੱਥੇ ਵੀ ਪਤਾ ਕੀਤਾ ਜਾ ਰਿਹਾ ਕਿ ਉੱਥੇ ਦੇ ਕੋਈ ਇਹ ਸਿਕਨਾ ਕੋਈ ਪੈਗਰਾਮ ਪਾਰਟ ਆਫ ਇਨਵੈਸਟੀਗੇਸ਼ਨ ਡੈਫੀਨਿਟਲੀ ਕੀਤਾ ਜਾਏਗਾ